ਕੱਲ੍ਹ ਜਿਹੜਾ ਦਮਦਮਾ ਸਾਹਿਬ ਤੇ ਇਕੱਠ ਹੋਇਆ ਸੀਗਾ ਖਾਲਸਾ ਸਿਰਜਣਾ ਦਿਹਾੜੇ ਦਾ, ਉਸ ਮੌਕੇ ਦੇ ਉੱਤੇ ਦੇਖਿਆ ਗਿਆ ਹੈਗਾ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਆਪਣੇ ਪਾਰਟੀ ਦੇ ਝੰਡੇ ਜਿਹੜੇ ਕੇਸਰੀ ਰੰਗ ਦੇ ਸੀਗੇ ਔਰ ਉਹਦੇ ਉੱਤੇ ਤੱਕੜੀ ਛਪੀ ਹੋਈ ਸੀ, ਉਹ ਦੀਵਾਨ ਹਾਲ ਜਿੱਥੇ ਇਕੱਠ ਕੀਤਾ ਉਹਨਾਂ ਨੇ ਐਸਜੀਪੀਸੀ ਦੀ ਥਾਂ ਤੇ, ਉਹਨਾਂ ਨੇ ਸਾਰੇ ਕਿਤੇ ਬਾਹਰ ਲਾਤੇ ਸੀਗੇ। ਇਹਦੀ ਅਸੀਂ ਵੀਡੀਓ ਵੀ ਬਣਾਈ ਹੈਗੀ ਹੈ। ਹੁਣ ਪਹਿਲੀ ਗੱਲ ਤਾਂ ਇਹ ਹੈ, ਅਕਾਲ ਤਖਤ ਸਾਹਿਬ ਨੇ ਬਸੰਤੀ ਤੇ ਸੂਰਮਈ ਰੰਗ ਦੇ ਸਾਨੂੰ ਨਿਸ਼ਾਨ ਸਾਹਿਬ ਲਾਉਣ ਨੂੰ ਕਿਹਾ ਹੈਗਾ, ਹੁਕਮ ਕੀਤਾ ਹੈਗਾ। ਇਹਨਾਂ ਨੇ ਬੀਜੇਪੀ ਦਾ ਕੇਸਰੀ ਰੰਗ ਵਰਤਿਆ ਹੈਗਾ। ਦੂਜੀ ਗੱਲ, ਜਿਹੜੇ ਨਿਸ਼ਾਨ ਸਾਹਿਬ ਹੈ ਉਹ ਬਹੁਤ ਪੁਰਾਤਨ ਸਿੱਖ ਕੌਮ ਦੀ ਨਿਸ਼ਾਨੀ ਹੈ, ਹਰਗੋਬਿੰਦ ਪਾਤਸ਼ਾਹ ਦੀ ਉਹ ਦੇਣ ਹੈ ਮੀਰੀ ਪੀਰੀ ਦੀ। ਉਹ ਸਾਨੂੰ ਦੱਸਦੇ ਆ ਕਿ ਅਸੀਂ ਆਪਣੇ ਧਰਮ ਅਧੀਨ ਤੁਰਨਾ ਹੈਗਾ। ਸਾਡੇ ਧਰਮ ਦਾ ਚਿੰਨ੍ਹ ਹੈ ਕਿ ਅਸੀਂ ਜ਼ਬਰ ਨਹੀਂ ਸਹਿਣਾ, ਅਸੀਂ ਹਮੇਸ਼ਾ ਹੁਕਮ 'ਚ ਰਹਿਣਾ ਹੈਗਾ। ਔਰ ਇਹ ਜਿਹੜਾ ਨਿਸ਼ਾਨ ਸਾਹਿਬ ਹੈ, ਇਹਦੇ ਪਿੱਛੇ ਬਹੁਤ ਸਾਰੇ ਗੁਰੂ ਸਾਹਿਬਾਨ ਔਰ ਸ਼ਹੀਦ ਸਿੰਘਾਂ ਸਿੰਘਣੀਆਂ ਦਾ ਖੂਨ ਵੀ ਡੁੱਲ੍ਹਿਆ ਹੈਗਾ। ਉਹਨੂੰ ਇੱਕ ਭਾਰਤ ਦੇ ਇਲੈਕਸ਼ਨ ਕਮਿਸ਼ਨ ਦੇ ਸਿੰਬਲ ਮਗਰ ਉਹ ਤਬਦੀਲ ਕਰਕੇ ਗੁਰੂ ਘਰਾਂ ਦੇ ਉੱਤੇ ਸਜਾ ਦੇਣਾ, ਅਸੀਂ ਸਮਝਦੇ ਹਾਂ ਕਿ ਗੁਰੂ ਘਰ ਦੀ ਮਰਿਆਦਾ ਦੇ ਬਰਖਲਾਫ ਇੱਕ ਬਹੁਤ ਵੱਡੀ ਉਲੰਘਣਾ ਕੀਤੀ ਗਈ ਹੈ ਔਰ ਇਹਦਾ ਜਵਾਬਦੇਹ ਇਸ ਦਲ ਨੂੰ ਹੋਣਾ ਪੈਣਾ ਹੈ। ਔਰ ਇਹਦੇ ਬਾਰੇ ਅਸੀਂ ਅੱਜ ਮੈਨੇਜਰ ਸਾਹਿਬ ਨੂੰ, ਜਿਹੜਾ ਪ੍ਰਧਾਨ ਐਸਜੀਪੀਸੀ ਦਾ, ਉਹਦੇ ਲਈ ਇੱਕ ਮੰਗ ਪੱਤਰ ਦੇਣ ਆਏ ਹਾਂ ਔਰ ਇਹ ਅਸੀਂ ਦੇ ਕੇ ਫਿਰ ਆਪਣੀ ਰਵਾਨਗੀ ਕਰਾਂਗੇ।
ਠੀਕ।